ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Melu Dhilwan ਤੇ ਆਪਾਂ ਬਈ ਹੁਣ vlog ਪਾਇਆ ਕਰਾਂਗੇ ਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਿਆ ਕਰਾਂਗੇ।
ਸੁਖਪਾਲ ਸਿੰਘ ਮੈਂਬਰ, ਸਿੰਘ ਪ੍ਰਧਾਨ, ਗਿਆਰਾਂ ਸੌ
ਤੇ ਆਪਾਂ ਅੱਜ ਪਹੁੰਚੇ ਹਾਂ ਪਿੰਡ ਘੜੈਲੀ, ਘੜੈਲੀ turnament ਤੇ ਅੱਜ ਜਿਹੜੀ ਰੈਫਰੀ ਸਿਪ ਦੀਆਂ ਆਪਣੀਆਂ ਸੇਵਾਵਾਂ ਤੇ ਮੈਚ ਕਰਾਉਣੇ ਚ ਸੱਠ ਕਿਲੋ ਦੇ।
ਗਿਆਰਾਂ ਸੌ ਦੀਵਾਨਾ, ਮਨਦੀਪ ਸਿੰਘ ਚੱਕੀ ਵਾਲਾ,
ਤੇ ਇਸ ਤੋਂ ਬਾਅਦ ਵੀ ਆਪਾਂ ਗਰਾਊਂਡ 'ਚ ਜਾਣਾਗਾ। ਤੇ ਪਹਿਲਾਂ ਤੁਹਾਨੂੰ ਆਪਾਂ ਟੂਰਨਾਮੈਂਟ ਦਿਖਾ ਦਈਏ ਸਾਰਾ। ਮੈਚ ਆ ਜਿਹੜੇ ਚੱਲੀ ਜਾਂਦੇ, ਸੱਠ ਕਿਲੋ ਦੇ ਮੈਚ ਆ।
ਰੀਨੂ ਕੋਚ,
ਤੇ ਪਹਿਲਾਂ ਤੁਹਾਨੂੰ ਟੈਂਕੀ ਦਿਖਾ ਦਈਏ। ਸਹੀ ਗੱਲ ਆ, ਪਿੰਡ ਦੀ ਸਮ- ਗ੍ਰਾਮ ਪੰਚਾਇਤ ਪਿੰਡ ਘੜੈਲੀ, ਜ਼ਿਲ੍ਹਾ ਬਠਿੰਡਾ।
ਗਿਆਰਾਂ ਸੌ ਰੁਪਏ
ਤੇ ਟੂਰਨਾਮੈਂਟ ਚੱਲੀ ਜਾਂਦਾ।
ਗਿਆਰਾਂ ਸੌ ਰੁਪਏ ਆਪਣਾ ਮੋਗੇਦਾਰ, ਗਿਆਰਾਂ ਸੌ ਰੁਪਏ
ਸੱਠ ਕਿਲੋ ਦੇ ਮੈਚ ਆ।
ਇਹਨਾਂ ਦੇ ਵੱਡੇ ਸਹਿਯੋਗ ਨੇ ਇਸ
ਤੇ ਇਸ ਤੋਂ ਬਾਅਦ ਜਿਹੜੀ ਵਾਰੀ ਆਪਣੀ ਆ ਗਰਾਊਂਡ 'ਚ ਜਾਣ ਦੀ, ਉਦੋਂ ਵੀ ਤੁਹਾਨੂੰ ਵਿਚਲਾ ਵਿਊ ਵੀ ਦਿਖਾਵਾਂਗੇ ਸਾਰਾ। ਤੇ ਹੋ ਸਕਦਾ ਤੁਹਾਨੂੰ ਇੱਕ ਅੱਧਾ ਮੈਚ ਵੀ ਦਿਖਾਈਏ ਆਪਾਂ।
ਘੜੈਲੀ ਸੀ ਤੇ ਬੱਛੂ ਵਾਲਾ, ਇਹ ਸਾਰੀਆਂ ਟੀਮਾਂ ਗਰਾਊਂਡ ਦੇ ਲਾਗੇ ਆ ਜਾਣਾ।
ਇਹ ਸਾਡੇ ਪੰਜਾਬ ਦੀ ਜਵਾਨੀ।
ਢੱਡੇ ਢੱਡੇ ਦੇ ਘੁੰਮਣ ਜੀ, ਇਹ ਟੀਮਾਂ ਉਹ ਗਰਾਊਂਡ ਦੇ ਵਿੱਚ।
ਤੇ ਪਹਿਲਾਂ ਘੜੈਲੀ ਦਾ ਤੁਹਾਨੂੰ ਗਰਾਊਂਡ ਦਿਖਾ ਦਈਏ ਸਾਰਾ। ਇੱਧਰ ਸਟੇਜ ਆ।
ਰਾਜਗੜ੍ਹ ਕੁੱਬੇ ਤੇ ਬੱਲੋ ਦਾ, ਜਿਹੜੇ ਟੀਮ ਰਾਜਗੜ੍ਹ ਦੇ ਜਾਫੀਆਂ ਦਾ ਰਾਜਗੜ੍ਹ।
ਲਓ ਜੀ, ਮੌਸਮ ਵੀ ਪੂਰਾ ਵਧੀਆ ਬਣ ਗਿਆ, ਬੱਦਲਵਾਈ ਹੋਈ ਪਈ ਆ, ਠੰਡਾ ਠੰਡਾ ਮੌਸਮ ਹੋ ਗਿਆ। ਇੱਧਰ ਬਾਬੇ ਖੜੇ ਆ ਪੁਰਾਣੇ, ਜਵਾਨੀ ਯਾਦ ਇਹਨਾਂ ਦੇ ਵੀ ਆ ਗਈ ਹੋਈ ਅੱਜ। ਲਓ ਜੀ, ਤੁਹਾਨੂੰ ਮੈਚ ਵੀ ਦਿਖਾ ਦਈਏ ਇੱਕ ਅੱਧੇ ਨੇੜਿਓਂ। ਲਓ ਜੀ, ਮੁੰਡੇ ਨੇ ਪਾਤਾ ਜੱਫਾ ਉਧਰ, ਕੈਂਚੀ ਪਾਤੀ। ਤੇ ਇੱਧਰ ਜਿਹੜਾ ਟੀਮਾਂ ਦਾ ਵੇਟ ਹੋਈ ਜਾਂਦਾਗਾ, ਸੱਠ ਕਿਲੋ ਟੀਮਾਂ ਦਾ ਇੱਧਰ ਭਾਰ ਹੋਈ ਜਾਂਦਾਗਾ, ਵੇਟ ਕਰਾਈ ਜਾਂਦੇ ਟੀਮਾਂ। ਇੱਧਰ ਟੀਮਾਂ ਦਾ ਵੇਟ ਹੋ ਰਿਹਾ ਹੈ। ਆਪਣੀ ਵਾਰੀ ਆ ਗਰਾਊਂਡ ਦੇ ਵਿੱਚ ਰੈਫਰੀ ਦੀ, ਤੇ ਆ ਵਿਸਲ ਆਪਾਂ ਪਾ ਲਈ ਆ ਤੇ ਹੁਣ ਆਪਾਂ ਮੈਚ ਕਰਾਉਣੇ ਆ।
ਸਾਹਮਣੇ ਕਿਹੜੇ ਨੰਬਰ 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 ਨੰਬਰ।
ਤੇ ਆਪਾਂ ਹੁਣ ਮੈਚ ਕਰਾਉਣੇ ਆ।
ਉਹ ਬਾਈ ਜਿਹੜਾ ਸੋਲਪੁਰ ਚੀਮੇ ਦੇ ਘੜੈਲੀ ਦਾ ਮੈਚ ਹੋ ਗਿਆ, ਜਿਹੜਾ ਦੋਨੇ ਟੀਮਾਂ ਤਾਂ ਕੱਟੀਆਂ, ਇੱਧਰ ਵੇਟ ਵੱਧ ਸੀ, ਉਹਨਾਂ ਦੇ ਦੋ ਬਾਹਰੋਂ ਸੀ ਘੜੈਲੀ ਵਾਲਾ ਜਿਹੜੀ ਭਰੀ ਵੀ ਸੀ। ਬੜੇ ਦਾ ਫੈਸਲਾ, ਹੋਰ ਕੀ ਕਰੀਏ।
ਦੂਜੇ ਰਾਉਂਡ ਦੀਆਂ ਟਾਈਆਂ ਤੁਹਾਡੇ ਸਾਹਮਣੇ ਪਾਉਣੀਆਂ, ਇੱਥੇ ਜੋ ਗਰਾਊਂਡ 'ਚ ਪਾਉਣੀਆਂ, ਇੱਕ ਇੱਕ ਖਿਡਾਰੀ ਹਰੇਕ ਟੀਮ ਦਾ ਇੱਕ ਇੱਕ ਆ ਜਾਓ।
ਲਓ ਜੀ, ਅੱਜ ਮੇਰੇ ਨਾਲ ਸੀਗਾ ਸੇਵਕ ਢੱਡੇ। ਇਹ ਆ ਢੱਡਿਆਂ ਤੋਂ ਸੇਵਕ। ਹਾਂ,
ਸੱਠ ਕਿਲੋ ਵਾਲਿਓ,
ਬਾਅਦ ਚ ਆਇਆ ਕਰੋ, ਤੁਹਾਡੇ ਸਾਹਮਣੇ ਪਾਵਾਂਗੇ। ਵੇਖਾ ਕੋਈ ਉਹ ਨਹੀਂ, ਕੋਈ ਪੱਖਪਾਤ ਨਹੀਂ,
ਅੱਜ ਸਾਡੀ ਡਿਊਟੀ ਸੀ ਇੱਥੇ।
ਸਹੀ ਗੱਲ ਹੈ।
ਸਾਰਿਆਂ ਦੇ ਸਾਹਮਣੇ ਗਰਾਊਂਡ 'ਚ ਪਾਵਾਂਗੇ, ਆ ਜਾਓ।
ਕਿਉਂ ਨਹੀਂ ਆ ਰਹੀ ਯਾਰ?
ਚੌਕੇ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ।
ਇੱਕ ਹਜ਼ਾਰ ਦਾ ਜੁਰਮਾਨਾ ਲੱਗਣ ਲੱਗਿਆ, ਪ੍ਰਬੰਧਕ ਕਮੇਟੀ ਕਹਿ ਰਹੀ ਹੈ ਚੌਕਿਆਂ ਦੇ ਟੀਮ ਨੂੰ ਇੱਕ ਹਜ਼ਾਰ ਦਾ। ਕਹਿੰਦੇ ਅਕਤੂਬਰ ਮਹੀਨੇ 'ਚ ਮੇਲਾ ਹੋਏਗਾ ਖੇਡ ਕਬੱਡੀ ਦਾ ਤੇ ਚਰਚੇ ਕਦੇ ਹੋਣਗੇ।